ਪੰਜਾਬ ਦੇ ਕੈਬਨਿਟ ਮੰਤਰੀ ਅਮਨ ਅਰੋੜਾ ਦੇ ਪਿਤਾ ਅਤੇ ਸਾਬਕਾ ਮੰਤਰੀ ਪੰਜਾਬ ਸਵਰਗੀ ਬਾਬੂ ਭਗਵਾਨ ਦਾਸ ਅਰੋੜਾ ਦੀ 25ਵੀਂ ਬਰਸੀ ਦੇ ਮੌਕੇ ਉੱਤੇ ਸ਼ਰਧਾਂਜਲੀ ਸਮਾਗਮ ਦਾ ਆਯੋਜਨ ਕੀਤਾ ਗਿਆ। ਸੋ ਦੱਸ ਦਈਏ ਕਿ ਸਥਾਨਕ ਗੁਰੂ ਨਾਨਕ ਦੇਵ ਡੈਂਟਲ ਕਾਲਜ ਵਿਖੇ ਕੀਤਾ, ਜਿਸ ਦੇ ਵਿੱਚ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ, ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ, ਗੁਰਦਿੱਤ ਸਿੰਘ ਸੇਖੋਂ, ਮਨਜੀਤ ਸਿੰਘ ਬਿਲਾਸਪੁਰ, ਚੇਤਨ ਸਿੰਘ ਜੋੜਾ ਮਾਜਰਾ, ਅਸ਼ੋਕ ਪ੍ਰਾਪਰ ਪੱਪੀ ਸਮੇਤ ਹੋਰ ਸ਼ਖਸੀਅਤਾਂ ਨੇ ਵੀ ਸ਼ਰਧਾ ਦੇ ਫੁੱਲ ਭੇਟ ਕੀਤੇ ਨੇ ਤੇ ਸਮਾਜ ਸੇਵਾ ਦੇ ਖੇਤਰ ਦੇ ਵਿੱਚ ਉਹਨਾਂ ਵੱਲੋਂ ਪਾਏ ਗਏ ਵਡਮੁੱਲੇ ਯੋਗਦਾਨ ਨੂੰ ਵੀ ਯਾਦ ਕੀਤਾ ਹੈ। ਇਸ ਮੌਕੇ ਬਾਬੂ ਭਗਵਾਨ ਦਾਸ ਅਰੋੜਾ ਦੀ ਨਿੱਘੀ ਯਾਦ ਨੂੰ ਸਮਰਪਿਤ ਮੁਫਤ ਡੈਂਟਲ ਅਤੇ ਮੈਡੀਕਲ ਕੈਂਪ ਵੀ ਲਗਾਇਆ ਗਿਆ। ਸੋ ਇਸ ਕੈਂਪ ਦਾ ਇਲਾਕੇ ਦੇ ਹਜ਼ਾਰਾਂ ਲੋਕਾਂ ਨੇ ਲਾਭ ਵੀ ਲਿੱਤਾ।
ਅੱਜ ਮੇਰੇ ਪਿਤਾ ਸਵਰਗੀ ਬਾਬੂ ਭਗਵਾਨ ਦਾਸ ਜੀ ਅਰੋੜਾ ਦੀ 25ਵੀਂ ਬਰਸੀ ਹੈ ਔਰ ਹਰ ਸਾਲ ਉਹਨਾਂ ਦੀ ਬਰਸੀ ਦੇ ਉੱਪਰ ਅਸੀਂ ਸੁਨਾਮ ਡੈਂਟਲ ਕਾਲਜ ਦੇ ਵਿੱਚ ਫ੍ਰੀ ਮੈਡੀਕਲ ਡੈਂਟਲ ਕੈਂਪ ਹੈ ਜਿਹੜਾ ਉਹ ਲਗਾਉਂਦੇ ਹਾਂ, ਜਿੱਥੇ ਜਿਹੜਾ ਵੀ ਪੇਸ਼ੈਂਟ ਅੱਜ ਰਜਿਸਟਰ ਹੋ ਜਾਂਦਾ ਹੈ, ਉਹਨਾਂ ਦਾ ਟ੍ਰੀਟਮੈਂਟ ਹੈ ਜਿਹੜਾ ਉਹ ਹੁੰਦਾ ਹੈ। ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਂਦੇ ਨੇ, ਗੁਰੂ ਸਾਹਿਬ ਦਾ ਅੱਗੇ ਨਤਮਸਤਕ ਹੋਇਆ ਜਾਂਦਾ ਔਰ ਪ੍ਰਮਾਤਮਾ ਕੋਲੋਂ ਸਰਬੱਤ ਦੇ ਭਲੇ ਦੀ ਅਰਦਾਸ ਜਿਹੜੀ ਉਹ ਕੀਤੀ ਜਾਂਦੀ ਹੈ। ਉਚੇਚੇ ਤੌਰ ਤੇ ਮੈਂ ਧੰਨਵਾਦ ਹਾਂ ਸਾਰੇ ਹਲਕਾ ਨਿਵਾਸੀਆਂ ਦਾ, ਪਾਰਟੀ ਦੇ ਸਾਰੇ ਅਹੁਦੇਦਾਰ ਸਾਹਿਬਾਨ ਦਾ ਔਰ ਅੱਜ ਇਸ ਮੌਕੇ ਦੇ ਉੱਪਰ ਪੰਜਾਬ ਵਿਧਾਨ ਸਭਾ ਦੇ ਮਾਨਯੋਗ ਸਪੀਕਰ ਕੁਲਤਾਰ ਸਿੰਘ ਸੰਧਵਾਂ ਜੀ, ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ ਕੈਬਨਿਟ ਮਿਨਿਸਟਰ ਔਰ ਬਹੁਤ ਸਾਰੇ ਸਾਡੇ ਐਮਐਲਏ ਸਾਥੀ ਨੇ ਜਿਹੜੇ ਉਹ ਉਚੇਚੇ ਤੌਰ ਤੇ ਪਹੁੰਚੇ ਨੇ। ਸੋ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਔਰ ਮੈਂ ਉਚੇਚੇ ਤੌਰ ਤੇ ਧੰਨਵਾਦ ਸਾਰੇ ਹਲਕਾ ਨਿਵਾਸੀਆਂ ਦਾ ਕਰਦਾ ਜਿਹੜੇ ਹਰ ਸਾਲ ਮੈਨੂੰ ਇੰਨਾ ਪਿਆਰ ਸਤਿਕਾਰ ਹੈ ਜਿਹੜਾ ਸਾਥ ਹੈ ਉਹ ਦਿੰਦੇ ਨੇ। ਸੋ ਸਾਰਿਆਂ ਦਾ ਬਹੁਤ ਬਹੁਤ
ਅਮਨ ਜੀ, ਅੱਜ ਕੈਬਨਿਟ ਦਾ ਵਿਸਤਾਰ ਹੋਣ ਜਾ ਰਿਹਾ, ਕਿਸ ਤਰ੍ਹਾਂ ਦਾ ਲੱਗਦਾ ਵੀ ਕਿੰਨੇ ਕੁ ਮੰਤਰੀ ਹੋਰ ਬਣ ਸਕਦੇ ਨੇ?
ਧੰਨਵਾਦ। ਦੇਖੋ, ਇਹ ਤਾਂ ਹੁਣ ਹਜੇ ਅੱਧਾ ਘੰਟਾ ਰਹਿ ਗਿਆ, ਤੁਸੀਂ ਵੇਟ ਕਰੋ। ਇਹ ਪ੍ਰੈਰੋਗੇਟਿਵ ਹੈ ਜਿਹੜਾ ਉਹ ਸੀਐਮ ਸਾਹਿਬ ਦਾ ਹੁੰਦਾ। ਮੈਂ ਸਮਝਦਾ ਕਿ ਉਸ ਸਮੇਂ ਤੋਂ ਪਹਿਲਾਂ, ਜਦੋਂ ਤੱਕ ਇਹ ਸੈਰੇਮਨੀ, ਇਹ ਫੰਕਸ਼ਨ ਹੋ ਨਹੀਂ ਜਾਂਦਾ, ਉਹ ਤੋਂ ਪਹਿਲਾਂ ਕੁਝ ਵੀ ਬੋਲਣਾ ਮੇਰੇ ਵੱਲੋਂ ਤਾਂ ਉਚਿਤ ਨਹੀਂ ਹੋਏਗਾ।
ਅਮਨ ਜੀ, ਮਜੀਠੀਆ ਦੀ ਜਿਹੜੇ ਸ਼ਿਮਲਾ ਦੇ ਵਿੱਚ ਜਿਹੜੀ ਜ਼ਮੀਨ ਮਿਲੀ ਆ, ਹੋਰ ਵੀ ਕੁਝ ਮਿਲ ਰਿਹਾ ਹੈਗਾ ਤੇ 4 ਦਿਨ ਦਾ ਰਿਮਾਂਡ ਹੋਰ ਲੈਣਾ।
ਦੇਖੋ, ਇਹ ਅੱਜ ਤੋਂ ਨਹੀਂ, ਲੰਬੇ ਸਮੇਂ ਤੋਂ ਚੱਲ ਰਿਹਾ ਸੀਗਾ, ਪਰ ਹੁਣ ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਨੇ, ਭਗਵੰਤ ਮਾਨ ਸਰਕਾਰ ਨੇ ਔਰ ਪੰਜਾਬ ਵਿਜੀਲੈਂਸ ਬਿਊਰੋ ਨੇ ਹੱਥ ਪਾਇਆ, ਪੱਕੇ ਪੈਰੀ ਸਾਰੇ ਸਬੂਤ ਤੱਥ ਇਕੱਠੇ ਕਰਕੇ ਪਾਇਆ, ਜਿਸ ਦੇ ਵਿੱਚ 540 ਕਰੋੜ ਦੀ ਬੇਨਾਮੀ ਪ੍ਰਾਪਰਟੀ ਸਾਹਮਣੇ ਆਈ ਸੀਗੀ। ਉਸੇ ਦੀ ਤਫਤੀਸ਼ ਕਰਦੇ ਹੋਏ, ਜਿਵੇਂ ਤੁਸੀਂ ਸ਼ਿਮਲਾ ਦੀ ਗੱਲ ਕੀਤੀ, ਹੋਰ ਵੀ ਕਈ ਥਾਵਾਂ ਤੇ ਉਹਨਾਂ ਦੀਆਂ ਬੇਨਾਮੀਆਂ ਪ੍ਰਾਪਰਟੀਆਂ ਨੇ ਜਿਹੜੇ ਨੋਨ ਸੋਰਸਿਸ ਆਫ ਇਨਕਮ ਤੋਂ ਵੱਧ ਨੇ, ਉਹਦੇ ਬਾਰੇ ਤਫਤੀਸ਼ ਚੱਲ ਰਹੀ ਹੈ। ਮੈਂ ਸਮਝਦਾ ਕਿ ਵਿਜੀਲੈਂਸ ਬੜੀ ਮੁਸਤੈਦੀ ਔਰ ਨਿਸ਼ਪਕਸ਼ਤਾ ਦੇ ਨਾਲ ਇਹ ਜਾਂਚ ਕਰ ਰਹੀ, ਬੜੀ ਜਲਦੀ ਸਾਰਾ ਦੁੱਧ ਦੁੱਧ ਪਾਣੀ ਦਾ ਪਾਣੀ ਉਹ ਹੋਏਗਾ।
ਸਰ, ਐਨਸੀਬੀ ਨੇ ਰਿਪੋਰਟ ਮੰਗੀ ਆ, ਉਹਨੂੰ ਲੈ ਕੇ ਪੰਜਾਬ ਸਰਕਾਰ ਤੇ ਕੀ ਕਹਿਣਾ ਹੈ ਜਿਹੜੀ ਐਨਸੀਬੀ ਨੇ?
ਦੇਖੋ, ਇਸ ਤਰ੍ਹਾਂ ਹੈ ਕਿ ਇਹ ਪਰਸੋਂ ਗੱਲ ਸਾਹਮਣੇ ਆਈ ਸੀਗੀ ਕਿ ਐਨਸੀਬੀ ਸਾਰੇ ਤੱਥ ਨੇ ਜਿਹੜੇ ਉਹ ਬਿਕਰਮ ਮਜੀਠੀਆ ਕੇਸ ਦੇ ਮੰਗ ਰਹੇ ਨੇ। ਪੰਜਾਬ ਸਰਕਾਰ ਹਮੇਸ਼ਾ ਹਰ ਏਜੰਸੀ ਨੂੰ ਸਪੋਰਟ ਕਰਦੀ ਹੈ, ਸਹਿਯੋਗ ਕਰਦੀ ਹੈ, ਪਰ ਸਵਾਲ ਇਹ ਹੈ ਕਿ ਬਿਕਰਮ ਮਜੀਠੀਆ ਦਾ ਇਸ ਕੰਮ ਦੇ ਵਿੱਚ ਨਾਮ ਆਏ ਨੂੰ ਅੱਜ ਤਕਰੀਬਨ 13 ਸਾਲ ਹੋ ਗਏ। 2013 12 ਦੇ ਵਿੱਚ ਆਏ ਸੀ ਪਹਿਲੀ ਵਾਰੀ। ਉਸ ਸਮੇਂ ਤੋਂ ਲੈ ਕੇ ਅੱਜ ਤੱਕ ਔਰ ਪੰਜਾਬ ਦੇ ਮੱਥੇ ਉੱਪਰ ਕਦੇ ਉੜਤਾ ਪੰਜਾਬ, ਕਦੇ ਹੋਰ ਕਿੰਨੇ ਤਰ੍ਹਾਂ ਦੇ ਕਲੰਕ ਜਿਹੜੇ ਉਹ ਲੱਗਦੇ ਰਹੇ। ਅੱਜ ਤੱਕ ਤਾਂ ਐਨਸੀਬੀ ਨੇ ਕਦੇ ਪੰਜਾਬ ਗਵਰਨਮੈਂਟ ਨੂੰ, 3.25 ਸਾਲ ਤਾਂ ਸਾਨੂੰ ਹੀ ਹੋ ਗਏ, ਕੋਈ ਇਨਪੁਟ ਨਹੀਂ ਦਿੱਤਾ ਕਿ ਜੀ ਇਸ ਤਰੀਕੇ ਦੇ ਨਾਲ ਆਪਾਂ ਪੰਜਾਬ ਦੇ ਵਿੱਚੋਂ ਔਰ ਦੇਸ਼ ਦੇ ਵਿੱਚੋਂ ਆਪਾਂ ਨਸ਼ੇ ਖਤਮ ਕਰਨ ਦੇ ਵਿੱਚ ਸਹਿਯੋਗ ਅਸੀਂ ਤੁਹਾਡਾ ਕਰ ਸਕਦੇ ਹਾਂ। ਉਹ ਇਨਪੁਟ ਨਹੀਂ ਦਿੱਤਾ। ਪਰਸੋਂ ਬਾੜਮੇਰ ਤੋਂ ਜਾ ਕੇ ਪੰਜਾਬ ਪੁਲਿਸ 60 ਕਿਲੋ ਹੈਰੋਇਨ ਫੜ ਕੇ ਲੈ ਕੇ ਆਉਂਦੀ ਹੈ, ਐਨਸੀਬੀ ਸੁੱਤੀ ਪਈ ਹੈ। ਜੇ ਇੰਨੇ ਸਾਲਾਂ ਦਾ ਉਹਨਾਂ ਨੂੰ ਇਹੀ ਨਹੀਂ ਪਤਾ ਲੱਗ ਰਿਹਾ ਕਿ ਕਿੱਥੇ ਕੀ ਕਿਹਦੇ ਤਾਰ ਜੁੜੇ ਹੋਏ ਨੇ ਜਿਹਦੇ ਰਾਹੀਂ ਉਹ ਇਲ ਗੋਟਨ ਮਨੀ, ਪੈਸਾ ਦੋ ਨੰਬਰ ਦੇ ਵਿੱਚ, ਗੋਰਖ ਧੰਦਿਆਂ ਦੇ ਵਿੱਚ ਕਮਾ ਕੇ ਇਨਵੈਸਟ ਕਰ ਰਿਹਾ, ਤੇ ਫਿਰ ਕਾਹਦੀਆਂ ਏਜੰਸੀਆਂ ਨੇ ਇਹ? ਸੋ ਮੇਰੇ ਕਹਿਣ ਦਾ ਮਤਲਬ ਇਹ ਹੈ, ਸਾਡੀ ਬੜੀ ਇੱਕ ਸਟਰੋਂਗ ਐਪਰੀਹੈਂਸ਼ਨ ਹੈ ਕਿ ਇਹ ਸਾਰਾ ਰਿਕਾਰਡ ਹੈ ਜਿਹੜਾ ਇਹ ਬਿਕਰਮਜੀਤ ਸਿੰਘ ਮਜੀਠੀਆ ਨੂੰ, ਅਕਾਲੀ ਦਲ ਨੂੰ ਸਹਿਯੋਗ ਕਰਨ ਦੇ ਲਈ ਮੰਗਿਆ ਜਾ ਰਿਹਾ ਹੈ ਤਾਂ ਕਿ ਰਿਕਾਰਡ ਸਾਡੇ ਤੋਂ ਲੈਣ ਤੇ ਉਹ ਪਹਿਲਾਂ ਹੀ ਆਪਦਾ ਜਿਹੜਾ ਕੋਈ ਹਿਸਾਬ ਕਿਤਾਬ ਕਰਨਾ ਹੈ, ਕੋਈ ਸਿਸਟਮ ਸੈਟਅਪ ਕਰਨਾ ਹੈ, ਕੋਈ ਤੱਥਾਂ ਨੂੰ ਉਰਾਂ ਪਰਾਂ ਕਰਨਾ ਹੈ ਕੋਈ, ਸੋ ਉਸ ਚੀਜ਼ ਦਾ ਸਾਨੂੰ ਖਦਸ਼ਾ ਜਿਹਦਾ ਮੈਂ ਸਮਝਦਾ ਕਿ ਇੱਕ ਮੇਜਰ ਕੰਸਰਨ ਹੈ ਜਿਹੜਾ ਪੰਜਾਬ ਸਰਕਾਰ ਦਾ ਬਣਿਆ
ਸੁਖਬੀਰ ਬਾਦਲ ਕਾਫੀ ਕਿੰਤੂ ਪਰੰਤੂ ਕਰ ਰਿਹਾ ਹੈ ਆਪਣੇ ਕੇਜਰੀਵਾਲ ਤੇ, ਕੀ ਕਹਿਣਾ?
ਹੋਇਆ। ਨਹੀਂ, ਉਹਨਾਂ ਦਾ ਕੰਮ ਹੈ ਕਿੰਤੂ ਪਰੰਤੂ ਕਰਨਾ, ਕਰਨ ਦੋ ਜੀ। ਉਹਨਾਂ ਦੇ ਕਿੰਤੂ ਪਰੰਤੂ ਦੀ ਵੈਲਿਊ ਕੀ ਹੈ ਅੱਜ? ਅੱਜ ਸਮੁੱਚਾ ਪੰਜਾਬ ਹੈ ਜਿਹੜਾ ਉਹ ਆਮ ਆਦਮੀ ਪਾਰਟੀ ਵੱਲ, ਅਰਵਿੰਦ ਕੇਜਰੀਵਾਲ ਜੀ ਵੱਲ, ਭਗਵੰਤ ਮਾਨ ਵੱਲ ਦੇਖ ਰਹੇ ਨੇ ਕਿ ਪੰਜਾਬ ਦੇ ਵਿੱਚ ਉਹਨਾਂ ਲੋਕਾਂ ਦੇ ਨਾਲ ਹਿਸਾਬ ਕਿਤਾਬ ਹੈ ਜਿਹੜਾ ਅੰਜਾਮ ਤੱਕ ਪਹੁੰਚਾਇਆ ਜਾਵੇ ਜਿਨ੍ਹਾਂ ਦੀ ਵਜ੍ਹਾ ਕਰਕੇ ਗੁਰੂ ਸਾਹਿਬ ਦੇ ਅੰਗ ਰੁਲੇ ਸੜਕਾਂ ਦੇ ਉੱਪਰ, ਜਿਨ੍ਹਾਂ ਦੀ ਵਜ੍ਹਾ ਕਰਕੇ ਘਰਾਂ ਦੇ ਘਰਾਂ ਦੇ ਵਿੱਚ ਚਿੱਟੇ ਦੇ ਸੱਥਰ ਨੇ ਜਿਹੜੇ ਉਹ ਵਿਛ ਗਏ। ਅੱਜ ਹਿਸਾਬ ਕਰਨ ਲਈ ਅੱਜ ਆਮ ਆਦਮੀ ਪਾਰਟੀ ਔਰ ਪੰਜਾਬ ਸਰਕਾਰ ਦ੍ਰਿੜ ਇਰਾਦੇ ਨਾਲ ਲੱਗੀ ਹੋਈ ਹੈ, ਉਹਨਾਂ ਤੇ ਕਿੰਤੂ ਪਰੰਤੂ ਕਰਨਾ ਹੀ ਹੈ।
ਅਮਨ ਜੀ, ਜਿਸ ਤਰ੍ਹਾਂ ਪੰਜਾਬ ਸਰਕਾਰ ਲੱਗੀ ਹੈ ਨਸ਼ੇ ਨੂੰ ਖਤਮ ਕਰਨ ਵਾਸਤੇ, ਤੁਹਾਡੀ ਜਿਹੜੀ ਸਰਕਾਰੀ ਏਜੰਸੀਆਂ ਨੇ ਉਹ ਕੀ ਕਹਿ ਰਹੇ, ਪੰਜਾਬ ਦੇ ਵਿੱਚ ਕਿੰਨਾ ਕੁ ਨਸ਼ਾ ਹੁਣ ਰਹਿ ਗਿਆ ਜਾਂ ਕਿੰਨਾ ਕੁ 80% ਖਤਮ ਆ, ਕਿੰਨਾ ਹੋ ਗਿਆ ਜੀ?
ਦੇਖੋ ਇਸ ਤਰ੍ਹਾਂ ਕਿ ਇਹ ਜਿਹੜੇ ਅੰਕੜੇ ਜਾਂ ਕਿੰਨਾ ਰਹਿ ਗਿਆ, ਕਿੰਨਾ ਨਹੀਂ ਰਹਿ ਗਿਆ, ਇਹ ਤਾਂ ਡਿਬੇਟੇਬਲ ਇਸ਼ੂ ਹੈ ਜੀ।
ਕੋਈ ਅੰਕੜੇ ਹਨ?
ਪਰ ਮੈਂ ਇੱਕ ਗੱਲ ਮੰਨ ਕੇ ਚੱਲਦਾ ਕਿ ਵੈਸੇ ਤਾਂ ਚਲੋ 3 ਸਾਲ ਤੋਂ ਹੀ, ਪਰ ਪਿਛਲੇ ਤਕਰੀਬਨ 5 ਮਹੀਨਿਆਂ ਤੋਂ ਸਰਕਾਰ ਦੇ, ਪੁਲਿਸ ਦੇ ਔਰ ਲੋਕਾਂ ਵੱਲੋਂ ਵੀ ਸਹਿਯੋਗ ਦੇਣ ਦੇ ਵਿੱਚ ਕੋਈ ਕਮੀ ਕਸਰ ਨਹੀਂ।